ਸਤਿ ਸ਼੍ਰੀ ਅਕਾਲ, PTC news ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਟੀਵੀ ਚੈਨਲਸ ਤੇ, ਚਾਹੇ ਉਹ ਡਿਜੀਟਲ ਹੋਵੇ ਜਾਂ ਟੀਵੀ ਦੀ ਗੱਲ ਕੀਤੀ ਜਾਵੇ, ਤਾਂ ਕਮਲ ਕੌਰ ਭਾਬੀ ਦੀਆਂ ਖਬਰਾਂ ਚੱਲ ਰਹੀਆਂ ਸੀ। ਦੀਪਿਕਾ ਲੂਥਰਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ, ਉਹਨਾਂ ਦੇ ਕੰਟੈਂਟ ਨੂੰ ਲੈ ਕੇ, ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਨੂੰ ਲੈ ਕੇ ਇਹ ਸਾਰੀਆਂ ਖਬਰਾਂ ਸੋਸ਼ਲ ਮੀਡੀਆ ਤੇ ਚੱਲ ਹੀ ਰਹੀਆਂ ਸੀ ਕਿ ਇਸ ਤੋਂ ਬਾਅਦ ਇੱਕ ਹੋਰ ਖਬਰ ਹਰਿਆਣਾ ਤੋਂ ਸਾਹਮਣੇ ਆਉਂਦੀ ਹੈ ਕਿ ਹਰਿਆਣਾ ਦੀ ਸੋਸ਼ਲ ਮੀਡੀਆ ਇਨਫਲੂਐਂਸਰ ਤੇ ਮਾਡਲ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦਾ ਨਾਮ ਸ਼ੀਤਲ ਚੌਧਰੀ ਹੈ, ਜਿਸ ਨੂੰ ਸੋਸ਼ਲ ਮੀਡੀਆ ਤੇ ਲੋਕ ਸਿੰਮੀ ਚੌਧਰੀ ਦੇ ਨਾਮ ਦੇ ਨਾਲ ਵੀ ਜਾਣਦੇ ਸੀ। ਹੁਣ ਉਸ ਪੂਰੇ ਮਾਮਲੇ ਤੇ ਇੱਕ ਵੱਡਾ ਖੁਲਾਸਾ ਹੋਇਆ, ਵੱਡਾ ਅਪਡੇਟ ਸਾਹਮਣੇ ਆਇਆ ਹੈ। ਦੱਸਦੀ ਕਿ ਅੱਜ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੇ ਵਿੱਚ ਪੁਲਿਸ ਨੇ ਇਹ ਗੱਲ ਆਖੀ ਕਿ ਸ਼ੀਤਲ ਚੌਧਰੀ ਦੇ ਬॉयਫ੍ਰੈਂਡ ਨੇ ਹੀ ਉਸ ਦਾ ਕਤਲ ਕੀਤਾ ਹੈ ਬੇਰਹਿਮੀ ਦੇ ਨਾਲ, ਜੋ ਪੁਲਿਸ ਦੇ ਮੁਤਾਬਕ ਇਹ ਕਹਿਣਾ ਹੈ ਕਿ 8 ਵਾਰ ਉਸ ਤੇ ਹਮਲਾ ਕੀਤਾ ਗਿਆ, ਗਲਾ ਤੱਕ ਉਸ ਦਾ ਵੱਢ ਦਿੱਤਾ ਗਿਆ ਤੇ ਉਸ ਦੀ ਮੌਤ ਹੋ ਗਈ। ਸੋਸ਼ਲ ਮੀਡੀਆ ਇਨਫਲੂਐਂਸਰਸ ਦੀ ਗੱਲ ਕੀਤੀ ਜਾਵੇ ਤਾਂ ਹਰ ਕੋਈ ਸਹਿਮ ਦੇ ਵਿੱਚ ਹੈ, ਖਾਸ ਕਰ ਉਹ ਲੋਕ ਜੋ ਕਿ ਵਲਗਰ ਕੰਟੈਂਟ ਬਣਾਉਂਦੇ ਨੇ, ਅਸ਼ਲੀਲ ਵੀਡੀਓਜ਼ ਬਣਾਉਂਦੇ ਨੇ, ਅਜਿਹੀਆਂ ਵੀਡੀਓਜ਼ ਬਣਾਉਂਦੇ ਨੇ ਜੋ ਕਿ ਸਭਿਅ ਸਮਾਜ ਦੇ ਵਿੱਚ ਸ਼ਾਇਦ ਉਹਨਾਂ ਨੂੰ ਅਸੈਪਟ ਨਾ ਕੀਤਾ ਜਾਵੇ। ਹੁਣ ਉਸ ਤੋਂ ਬਾਅਦ ਸਾਰੇ ਇਨਫਲੂਐਂਸਰਸ ਜਿਹੜੇ ਨੇ ਉਹ ਡਰ ਦੇ ਵਿੱਚ ਨੇ, ਸਹਿਮ ਦੇ ਵਿੱਚ ਨੇ, ਪਰ ਜੋ ਹਰਿਆਣਾ ਮਾਡਲ ਦਾ ਮਰਡਰ ਕੀਤਾ ਗਿਆ, ਹੁਣ ਉਸ ਦੇ ਵਿੱਚ ਵੀ ਵੱਡਾ ਖੁਲਾਸਾ ਹੋਇਆ। ਬॉयਫ੍ਰੈਂਡ ਨੇ ਹੀ ਆਪਣੀ ਪ੍ਰੇਮਿਕਾ ਨੂੰ ਮਾਰ ਸਿੱਟਿਆ, ਪ੍ਰੇਮੀ ਹੀ ਕਤਲ ਨਿਕਲਿਆ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਵੱਡਾ ਅਪਡੇਟ ਸਾਹਮਣੇ ਲੈ ਕੇ ਆਂਦਾ ਹੈ। ਪੁਲਿਸ ਦੇ ਵੱਲੋਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਪੁਲਿਸ ਦਾ ਕੀ ਕਹਿਣਾ ਹੈ, ਉਸ ਤੋਂ ਬਾਅਦ ਇਸ ਪੂਰੇ ਮਾਮਲੇ ਤੇ ਤੁਹਾਨੂੰ ਵਿਸਤਾਰ ਦੇ ਨਾਲ ਅਪਡੇਟ ਦੱਸਾਂਗੇ।
देखिए, इसका ये करीब जो अभी तक पता लगा, इसने बताया 4 साल से जान पहचान थी इनकी यारी दोस्ती थी। ये पहले मित्तल मॉल में दोनों ये नौकरी करते थे, वहाँ से इनकी जान पहचान है।
सर, नेहा ने जिस तरीके से उसकी बहन ने आरोप लगाया कि पहले भी ये प्रताड़ित करता था या पहले भी कुछ मारपीट का कुछ इस तरीके का कुछ सामने आया इनपुट?
हाँ, एक शिकायत इन्होंने बताया है, लेकिन वो वेरीफाई हम करेंगे, वेरीफाई नहीं हो पाई है कि किशनपुरा चौकी में इन्होंने कभी मारपीट की दरखास्त दी है।
सर, आपने बताया कि चाकू चाकू बाड़ी में था,
आरोपी का क्या बैकग्राउंड है सर?
एक एक
आपने बताया था चाकू बाड़ी में था इसकी में मारने इसके पहले इसको पता था किसी और लड़के से पहले इसी संपर्क में है।
हाँ, इनको पहले से पता था, इस बात पे पहले भी इनकी तू तू मैं हो चुकी।
मैं मुझे अपना फोन नहीं दिख रहा फ्रेम के अंदर।
सुनील के हाथ में सर घाव है, ये अपने आप ही है या उस समय?
ये जिस समय उस लड़की ने हाथ पैर मारे, बचाव का प्रयास किया, तो इसको भी चाकू लगा।
सर, जो लड़का विशाल जिसका नाम लिखा हुआ है, तो वही वो मंगेतर है जिससे बात कर रही थी।
देखिए, ये कोई इन्वेस्टिगेशन का मामला नहीं है, हम ये उनकी पर्सनल बातें हैं, जो इन्वेस्टिगेशन से संबंधित वो आप
सर, जिस तरीके से आप बता रहे हैं कि चाकू से मर्डर किया, क्या वो चाकू पुलिस ने बरामद कर लिया या कुछ और अभी बाकी है?
नहीं, अभी चाकू बरामद नहीं हुआ है, गाड़ी बरामद हुई है। गाड़ी में कुछ सामान था, इनका मोबाइल वगैरह थे वो मिले हैं, पर्स मिला है, कुछ कपड़े मिले हैं, लड़की का सैंडल मिला है। तो चाकू नहीं।
दोनों डेड बॉडी कहाँ से रिकवर की गई थी सर?
सर,
ये खरखोदा नहर में मिली थी।
सर, जो पहले कंप्लेंट दी गई थी इसके खिलाफ, क्या उस पर कभी कोई कार्रवाई हुई?
वो मैंने बताया, अभी पता लगा है, उसका पता करेंगे क्या कार्रवाई की।
आरोपी के परिवार का यह कहना है कि सर काफ़ी पैसे ऐंठ चुकी थी, एक होटल इसने खोला था, लगभग 1.5 करोड़ रुपए लगाए, वो बर्बाद कर दिया उसी के पीछे। पैसे ऐंठे सर इसने लड़की ने।
देखिए, वो अगर आवश्यकता होगी तो हम उस विषय पर इन्वेस्टिगेशन करेंगे, लेकिन अभी हम हत्या, क्योंकि एक लड़की की हत्या हुई है, उसकी इन्वेस्टिगेशन कर रहे हैं, उसी पॉइंट।
ਸੋ ਇਹ ਤੁਸੀਂ ਹਰਿਆਣਾ ਪੁਲਿਸ ਤੋਂ ਸੁਣਿਆ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਦਾ ਮਰਡਰ ਕੀਤਾ ਗਿਆ। ਪੁਲਿਸ ਨੇ ਆਪਣੇ ਸ਼ਿਕੰਜੇ ਦੇ ਵਿੱਚ ਉਸ ਦੀ ਗ੍ਰਿਫਤਾਰੀ ਵੀ ਕਰ ਲਈ ਹੈ। ਆਰੋਪੀ ਜੋ ਕਿ ਜਿਸ ਦਾ ਨਾਂ ਸੁਨੀਲ ਕੁਮਾਰ ਦੱਸਿਆ ਜਾ ਰਿਹਾ ਹੈ ਕਿ ਇਹ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਹੈ ਤੇ ਜੋ ਮਾਡਲ ਹੈ ਸ਼ੀਤਲ ਚੌਧਰੀ, ਉਹ ਵੀ ਪਹਿਲਾਂ ਤੋਂ ਵਿਆਹੀ ਹੋਈ ਹੈ, ਪਰ ਉਹ ਆਪਣੇ ਪਤੀ ਤੋਂ ਅਲੱਗ ਰਹਿੰਦੀ ਹੈ। ਇਹਨਾਂ ਦੇ ਵਿੱਚ ਕੋਈ ਆਪਸੀ ਅਣਬਣ ਹੋਈ। ਸ਼ੀਤਲ ਚੌਧਰੀ ਇੱਕ ਗਾਣੇ ਦੀ ਸ਼ੂਟਿੰਗ ਦੇ ਲਈ ਜਾ ਰਹੀ ਸੀ ਤਾਂ ਉਸ ਦੌਰਾਨ ਹੀ ਕੁਝ ਅਜਿਹਾ ਹੁੰਦਾ ਹੈ ਤੇ ਇਸ ਕਤਲ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਸੁਰੱਖਿਆ ਨੂੰ ਲੈ ਕੇ ਕਿੱਡੇ ਕਰੜੇ ਪ੍ਰਬੰਧ, ਕਿਤੇ ਨਾ ਕਿਤੇ ਇਹ ਪੋਲ ਖੋਲਦੇ ਵੀ ਨਜ਼ਰ ਆ ਰਹੇ ਨੇ। ਪ੍ਰਸ਼ਾਸਨ ਤੇ ਲਾਹਨਤਾਂ ਪੈ ਰਹੀਆਂ, ਚਾਹੇ ਉਹ ਪੰਜਾਬ ਸਰਕਾਰ ਦੀ ਗੱਲ ਹੋਵੇ, ਚਾਹੇ ਉਹ ਹਰਿਆਣਾ ਸਰਕਾਰ ਦੀ ਗੱਲ ਹੋਵੇ। ਕਿਸ ਤਰੀਕੇ ਦੇ ਨਾਲ ਇੱਕ ਦਿਨ ਦਿਹਾੜੇ ਇਨਫਲੂਐਂਸਰ ਦਾ ਕਤਲ ਹੋ ਜਾਂਦਾ ਹੈ। ਪੰਜਾਬ ਦੀ ਵੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਸੋਸ਼ਲ ਮੀਡੀਆ ਇਨਫਲੂਐਂਸਰਸ ਨੂੰ ਧਮਕੀਆਂ ਮਿਲ ਰਹੀਆਂ ਨੇ ਤੇ ਕਈ ਲੋਕ ਇਹਨਾਂ ਇਨਫਲੂਐਂਸਰਸ ਦੇ ਹੱਕ ਦੇ ਵਿੱਚ ਵੀ ਆ ਰਹੇ ਨੇ ਤੇ ਇਹਨਾਂ ਇਨਫਲੂਐਂਸਰਾਂ ਦੇ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਲੋਕ ਅਜਿਹਾ ਕੰਟੈਂਟ ਦੇਖਦੇ ਸੀ ਤਾਂ ਇਸ ਲਈ ਅਸੀਂ ਅਜਿਹਾ ਕੰਟੈਂਟ ਬਣਾਉਂਦੇ ਸੀ। ਤਾਂ ਕਿਤੇ ਨਾ ਕਿਤੇ ਇਹ ਲੋਕ ਵੀ ਜ਼ਿੰਮੇਵਾਰ ਨੇ, ਸਥਾਨਕ ਸਰਕਾਰਾਂ ਵੀ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਜ਼ਿੰਮੇਵਾਰ ਨੇ। ਅਜਿਹੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਹੁਣ ਤੁਹਾਨੂੰ ਇਹ ਸ਼ੀਤਲ ਚੌਧਰੀ ਵਾਲਾ ਮਸਲਾ ਦੱਸਦੇ ਹਾਂ। ਦਰਅਸਲ ਇਹ ਸ਼ੂਟਿੰਗ ਦੇ ਲਈ ਜਾਂਦੀ ਹੈ, ਉਸ ਤੋਂ ਬਾਅਦ ਪਾਣੀਪਤ ਦੀ ਇਹ ਰਹਿਣ ਵਾਲੀ ਹੈ, ਆਪਣੀ ਭੈਣ ਦੇ ਨਾਲ ਰਹਿੰਦੀ ਸੀ। ਸੋਨੀਪਤ ਦੇ ਵਿੱਚ ਇਸ ਦਾ ਕਤਲ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਪੂਰੇ ਗਹਿਰਾਈ ਦੇ ਨਾਲ ਇਸ ਮਾਮਲੇ ਦੀ ਜਾਂਚ ਕੀਤੀ ਤੇ ਜਾਂਚ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਉਸ ਦੇ ਹੀ ਪ੍ਰੇਮੀ ਨੇ ਉਸ ਦਾ ਕਤਲ ਕਰ ਦਿੱਤਾ ਬੇਰਹਿਮੀ ਦੇ ਨਾਲ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਸੋਸ਼ਲ ਮੀਡੀਆ ਤੇ ਇਸ ਦੇ ਲੱਖਾਂ ਹੀ ਫਾਲੋਅਰ ਸੀ, ਲੱਖਾਂ ਹੀ ਲੋਕ ਇਸ ਨੂੰ ਪਸੰਦ ਕਰਦੇ ਸੀ, ਲੱਖਾਂ ਹੀ ਲੋਕ ਇਸ ਦੀਆਂ ਵੀਡੀਓਜ਼ ਨੂੰ ਲਾਈਕ ਕਰਦੇ ਸੀ, ਪਰ ਕਿਸ ਤਰੀਕੇ ਦੇ ਨਾਲ ਇਸ ਦਾ ਬੇਰਹਿਮੀ ਦੇ ਨਾਲ ਕਤਲ, ਜਿਸ ਤੋਂ ਬਾਅਦ ਤਮਾਮ ਇਨਫਲੂਐਂਸਰਸ ਦੇ ਵਿੱਚ ਡਰ ਦਾ ਮਾਹੌਲ ਹੈ। ਤਮਾਮ ਲੋਕ ਇਹਨਾਂ ਦੇ ਹੱਕ